ਪੰਜਾਬ ਸਰਕਾਰ ਦੇ ਵੱਲੋਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਕੀਤਾ ਗਿਆ ਸ਼ੁਰੂ। ਨਾਭਾ ਦੇ ਵਿੱਚ ਵਿਧਾਇਕ ਦੇਵ ਮਾਨ ਦੀ ਅਗਵਾਈ ਦੇ ਵਿੱਚ ਲਗਾਇਆ ਗਿਆ ਕੈਂਪ। ਕੈਂਪ ਦੌਰਾਨ ਲੋਕਾਂ ਦੇ ਹੱਲ ਕੀਤੇ ਗਏ ਵੱਖ-ਵੱਖ 45 ਸੁਵਿਧਾਵਾਂ ਵਾਲੇ ਕੰਮ। ਪੰਜਾਬ ਸਰਕਾਰ ਦੇ ਵੱਲੋਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਸ਼ੁਰੂ ਕਰਵਾਇਆ ਗਿਆ, ਜਿਸ ਦੇ ਤਹਿਤ ਨਾਭਾ ਦੇ ਵਿੱਚ ਵੀ ਇਹ ਪ੍ਰੋਗਰਾਮ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਵੱਲੋਂ ਸ਼ੁਰੂ ਕਰਵਾਇਆ ਗਿਆ। ਵਿਧਾਇਕ ਦੇਵ ਮਾਨ ਨੇ ਕਿਹਾ ਕਿ ਇਸ ਪ੍ਰੋਗਰਾਮ ਦੇ ਵਿੱਚ 45 ਸਹੂਲਤਾਂ ਨੇ, ਜੋ ਲੋਕਾਂ ਦੀ ਖੱਜਲ ਖੁਆਰੀ ਤੋਂ ਬਚਣ ਦੇ ਲਈ ਇਹ ਪ੍ਰੋਗਰਾਮ ਸ਼ੁਰੂ ਕਰਵਾਏ ਗਏ ਨੇ। ਉਹਨਾਂ ਆਖਿਆ ਕਿ ਇਸ ਮੁਹਿੰਮ ਦੇ ਨਾਲ ਸੂਬੇ ਦੇ ਲੋਕਾਂ ਨੂੰ ਫਾਇਦਾ ਮਿਲੇਗਾ। ਇਸ ਦੇ ਨਾਲ ਹੀ ਚੰਡੀਗੜ੍ਹ ਮੇਅਰ ਚੋਣਾਂ ਤੇ ਬੋਲਦਿਆਂ ਦੇਵ ਮਾਨ ਨੇ ਕਿਹਾ ਕਿ ਜੋ ਕੁਝ ਹੋਇਆ ਉਹ ਗਲਤ ਤੇ ਮਾੜਾ ਹੋਇਆ, ਕਿਉਂਕਿ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪਾਰਦਰਸ਼ੀ ਤਰੀਕੇ ਦੇ ਨਾਲ ਚੋਣ ਕਰਾਈ ਜਾਵੇ। ਇਸ ਦੇ ਨਾਲ ਹੀ ਸੁਖਬੀਰ ਬਾਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੇ ਜਾਣ ਤੇ ਬੋਲਦਿਆਂ ਦੇਵ ਮਾਨ ਨੇ ਕਿਹਾ ਕਿ 19 ਸਾਲ ਅਕਾਲੀ ਦਲ ਨੇ ਪੰਜਾਬ ਤੇ ਰਾਜ ਕੀਤਾ ਤਾਂ ਉਦੋਂ ਪੰਜਾਬ ਨੂੰ ਬਚਾ ਨਹੀਂ ਸਕੇ ਤੇ ਹੁਣ ਕੀ ਬਚਾਉਣਗੇ।
ਪੂਰੇ ਪੰਜਾਬ ਦੇ ਵਿੱਚ ਇਹ ਜਿਹੜਾ ਜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਯਾਨੀ ਕਿ ਜਿੰਨੇ ਅਫਸਰ ਸਾਹਿਬਾਨ ਜਿਨ੍ਹਾਂ ਨੂੰ ਆਪਾਂ ਦਫ਼ਤਰਾਂ ਦੇ ਵਿੱਚ ਮਿਲਣ ਜਾਂਦੇ ਸੀਗੇ, ਉਹ ਹੁਣ ਪੂਰਾ ਵਿਧਾਨ ਸਭਾ ਨਾਭਾ ਦੀ ਅਗਰ ਮੈਂ ਗੱਲ ਕਰਾਂ ਤਾਂ ਅਸੀਂ 29 ਤਰੀਕ ਤੱਕ ਸਾਡਾ ਸ਼ਡਿਊਲ ਬਣ ਗਿਆ ਸਾਰਾ। ਹਰੇਕ ਪਿੰਡ, ਹਰੇਕ ਵਾਰਡ, ਚਾਹੇ ਨਗਰ ਕੌਂਸਲ ਨਾਭਾ, ਚਾਹੇ ਨਗਰ ਪੰਚਾਇਤ ਭਾਦਸੋਂ, ਚਾਹੇ 142 ਪਿੰਡ ਨੇ ਜੀ, ਹਰੇਕ ਪਿੰਡ ਦੇ ਵਿੱਚ ਜਿਹੜਾ ਟਾਈਮ ਜਿਹੜਾ ਜੀ ਉਹ ਰੱਖਿਆ ਗਿਆ 29 ਤਰੀਕ ਤੱਕ ਡੇਲੀ ਦੇ 4 ਪ੍ਰੋਗਰਾਮ ਨੇ, ਜਿਹਦੇ ਵਿੱਚ ਸਾਡੇ ਰਿਸਪੈਕਟਡ SDM ਸਾਹਿਬ ਨਾਭਾ ਤਰਸੇਮ ਚੰਦ ਜੀ ਅਤੇ ਇਹਨਾਂ ਦਾ ਇਹ ਪੂਰਾ ਸਾਰਾ ਮੋਨੀਟਰਿੰਗ ਕਰ ਰਹੇ ਆ। ਸਾਡੇ EO ਸਾਹਿਬ ਨਗਰ ਕੌਂਸਲ ਭਾਦਸੋਂ ਅਤੇ ਤਹਿਸੀਲਦਾਰ ਸਾਹਿਬਾਨ, ਉਹ ਸਭ ਦੀ ਡਿਊਟੀ ਲਾਈ ਗਈ ਹੈ ਔਰ ਜਿੰਨੇ ਮੁਲਾਜ਼ਮ ਨੇ ਸਾਰੇ ਅਲੱਗ-ਅਲੱਗ ਡਿਪਾਰਟਮੈਂਟ ਤੋਂ, ਮੋਸਟਲੀ ਜਿਵੇਂ ਜ਼ਿਆਦਾਤਰ ਵੱਡੀਆਂ ਸ਼ਿਕਾਇਤਾਂ ਨੇ ਕਿ ਜਿਨ੍ਹਾਂ ਦੀ ਕਣਕ ਕੱਟੀ ਗਈ ਸੀਗੀ ਉਹ ਕਣਕ ਦੁਬਾਰਾ ਲੱਗਣੀ ਹੈ, ਜਾਂ ਜਿਨ੍ਹਾਂ ਦਾ ਕੋਈ ਜੋਬ ਕਾਰਡ ਬਣਨ ਵਾਲਾ, ਜਾਂ ਕੋਈ ਨਾਮ ਚੇਂਜ ਕਰਾਉਣਾ, ਜਨਮ ਸਰਟੀਫਿਕੇਟ, ਮੌਤ ਦਾ ਸਰਟੀਫਿਕੇਟ, ਬਹੁਤ ਸਾਰੇ ਐਸੇ ਡਾਕੂਮੈਂਟ ਨੇ ਜਿਹੜੇ ਸੁਵਿਧਾ ਕੇਂਦਰ ਦੇ ਵਿੱਚ ਲੰਮਾ ਲੰਮਾ ਸਮਾਂ ਇੰਤਜ਼ਾਰ ਕਰਨਾ ਪੈਂਦਾ। ਹੁਣ ਸਰਕਾਰ ਜਿਹੜੀ ਹੈ, ਜਿਹੜੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਗੱਲ ਕਹੀ ਸੀ ਕਿ ਅਸੀਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਿਹਨਾਂ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਚੁਣਿਆ, ਅਸੀਂ ਉਹਨਾਂ ਤੱਕ ਆਪ ਜਾਵਾਂਗੇ। ਸੋ ਇਹ ਬਹੁਤ ਵੱਡਾ ਉਪਰਾਲਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਆ, ਸਾਰੇ ਸਾਥ ਦੇ ਰਹੇ ਆ। ਔਰ ਮੈਂ ਤੁਹਾਡੇ ਜ਼ਰੀਏ ਅਪੀਲ ਕਰਨੀ ਚਾਹੂੰਗਾ ਨਾਭਾ ਵਿਧਾਨ ਸਭਾ ਦੇ ਸਾਰੇ ਸਤਿਕਾਰਯੋਗ ਵੋਟਰਾਂ ਨੂੰ, ਸਪੋਰਟਰਾਂ ਨੂੰ ਕਿ ਜਿਹੜੇ ਜਿਹੜੇ ਤੁਹਾਡੇ ਕੰਮ ਨੇ, ਅਸੀਂ ਆਪ ਚੱਲ ਕੇ ਤੁਹਾਡੇ ਪਿੰਡ 'ਚ, ਤੁਹਾਡੇ ਵਾਰਡ ਦੇ ਵਿੱਚ ਆ ਰਹੇ ਹਾਂ, ਆਪ ਚੱਲ ਕੇ ਤੁਹਾਡੇ ਪਿੰਡ, ਤੁਹਾਡੇ ਵਾਰਡ ਆ ਰਹੇ ਹਾਂ। ਤੁਸੀਂ ਆਪਣੇ ਆਪਣੇ ਜਿਹੜੇ ਵੀ ਕੰਮ ਨੇ ਸਾਰੇ ਉਹ ਤੁਸੀਂ ਕਰਵਾ ਸਕਦੇ ਹੋ।
ਕਿਹੜੇ ਕਿਹੜੇ ਡਿਪਾਰਟਮੈਂਟਸ ਨੇ ਇੱਥੇ ਹੈਗੀ ਕੈਂਪ?
ਕਿੰਨੀਆਂ ਸੁਵਿਧਾਵਾਂ ਨੇ ਟੋਟਲ?
ਸੁਵਿਧਾਵਾਂ ਜਿਵੇਂ ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਨੇ, ਜਿਹੜੇ ਜੋਬ ਕਾਰਡ ਪਿੰਡਾਂ ਦੇ, ਜ਼ਮੀਨ ਦੀ ਕੋਈ ਹੱਦਬੰਦੀ ਹੈ ਜੀ, ਪਛੜੀਆਂ ਸ਼੍ਰੇਣੀਆਂ ਦੇ ਸਰਟੀਫਿਕੇਟ ਨੇ, ਬਾਰਡਰ ਏਰੀਏ ਨੇ ਉਹਨਾਂ ਦੇ ਸਰਟੀਫਿਕੇਟ ਨੇ ਜੀ, ਮੁਆਵਜ਼ਾ, ਕੋਈ ਸ਼ਗਨ ਸਕੀਮ ਹੈ। ਕਹਿਣ ਦਾ ਭਾਵ ਹੈ ਕਿ ਜਿੰਨੀਆਂ ਵੀ ਸਕੀਮਾਂ ਨੇ, 44 ਕਿਸਮ ਦੀਆਂ ਸਕੀਮਾਂ ਦੇ ਵਿੱਚੋਂ ਜਿਹੜੀਆਂ ਵੀ ਸਕੀਮ ਨਾਲ ਸੰਬੰਧਿਤ ਕੋਈ ਵੀ ਸਮੱਸਿਆ, ਉਹ ਇੱਥੇ ਆ ਕੇ ਆਪਣਾ ਕੰਮ ਜਿਹੜਾ ਜੀ ਉਹ ਰਾਈਟ ਵੇ, ਕਿਉਂਕਿ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਇਹ ਆਦੇਸ਼ ਹੈ ਕਿ ਰਾਈਟ ਵੇ ਉਹਦੀ ਮੋਨੀਟਰਿੰਗ ਕਰਕੇ ਉਹ ਕੰਮ ਜਿਹੜਾ ਕੀਤਾ ਜਾਵੇ।
ਇਹ ਚੰਡੀਗੜ੍ਹ ਮੇਅਰ ਦੀ ਚੋਣ ਹੋਈ ਆ, ਘਾਣ ਹੋਇਆ ਤੇ ਸੁਪਰੀਮ ਕੋਰਟ 'ਚ ਵੀ ਮੁੱਦਾ ਪਹੁੰਚਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਲੋਕਤੰਤਰ ਜਿਹੜਾ ਨਾ ਜੀ, ਲੋਕਤੰਤਰ ਜਿਹੜਾ ਜੀ, ਕਾਨੂੰਨ ਜਿਹੜਾ ਜੀ, ਉਹਨੂੰ ਆਪਣਾ ਪ੍ਰੋਪਰ ਤਰੀਕੇ ਨਾਲ, ਸਹੀ ਤਰੀਕੇ ਨਾਲ ਜਿਹੜਾ ਠੀਕ ਰੱਖਣ ਵਾਸਤੇ ਆਪਾਂ ਨੂੰ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਨੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਚੁਣਿਆ, ਉਹਦਾ ਜਿਹੜਾ ਨੈਚੁਰਲ ਪ੍ਰੋਸੈਸ ਆ ਉਹਦੇ ਮੁਤਾਬਕ ਹੀ ਕੰਮ ਹੋਣਾ ਚਾਹੀਦਾ। ਆਪਾਂ ਅਗਰ ਕੋਈ ਧੱਕਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਹਾਂ ਤਾਂ ਬਹੁਤ ਮਾੜੀ ਗੱਲ ਹੈ ਜੀ।
ਸੁਖਬੀਰ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ, ਅੱਜ 6ਵਾਂ ਦਿਨ ਆ, ਕਿਵੇਂ ਜੱਜ ਕਰਦੇ ਹੋ ਤੁਸੀਂ?
ਨਹੀਂ, ਵੈਸੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਜੀ, ਚਲੋ ਹਰ ਇੱਕ ਨੂੰ ਆਪਣੀ ਆਪਣੀ ਪਾਰਟੀ ਨੂੰ ਪ੍ਰਮੋਟ ਕਰਨ ਦਾ ਅਧਿਕਾਰ ਹੈ ਜੀ, ਪਰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ 1966 ਦੇ ਵਿੱਚ ਪੰਜਾਬ ਬਣਦਾ, 1967 ਦੇ ਵਿੱਚ ਪਹਿਲੀ ਇਲੈਕਸ਼ਨ ਹੁੰਦੀ ਹੈ। ਸਾਡੀ ਸਰਕਾਰ ਤੋਂ ਪਹਿਲਾਂ 44 ਸਾਲ ਜਿਹੜਾ ਜੀ ਉਹ ਕਾਂਗਰਸ ਨੇ ਤੇ ਅਕਾਲੀ ਦਲ ਨੇ ਰਾਜ ਕੀਤਾ, 19 ਸਾਲ ਅਕਾਲੀ ਦਲ ਨੇ ਰਾਜ ਕੀਤਾ। 19 ਸਾਲਾਂ ਦੇ ਵਿੱਚ ਜੇ ਉਹ ਪੰਜਾਬ ਨੂੰ ਬਚਾ ਨਹੀਂ ਸਕੇ, ਠੀਕ ਹੈ ਨਾ ਜੀ, ਆਪਣੀਆਂ ਪ੍ਰਾਪਰਟੀਆਂ ਦੁੱਗਣੀਆਂ ਤਿੱਗਣੀਆਂ ਪਤਾ ਨਹੀਂ ਅਰਬਾਂ ਖਰਬਾਂ ਦੀਆਂ ਬਣਾ ਲਈਆਂ ਤੇ ਉਦੋਂ ਨਹੀਂ ਬਚਾ ਸਕੇ, ਤੇ ਹੁਣ ਪੰਜਾਬ ਬਚਾਉਣ, ਹੁਣ ਤਾਂ ਪੰਜਾਬ ਕੀ ਬਚਾਉਣਾ ਜੀ, ਹੁਣ ਤਾਂ ਆਪਣੀ ਜਿਹੜੀ ਪਾਰਟੀ ਜਾਂ ਆਪਣੀ ਛਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਲੋਕਾਂ ਨੂੰ ਪਤਾ ਜੀ, ਪੰਜਾਬ ਦੇ ਲੋਕਾਂ ਨੇ ਇਸੇ ਕਰਕੇ ਸਾਰਾ ਫੈਸਲਾ ਜਿਹੜਾ 2022 'ਚ ਕੀਤਾ ਸੀ।
ਤੇ ਦਿੱਲੀ ਦੇ ਵਿੱਚ ਈਡੀ ਦੀ ਵਰਤੋਂ ਆ। ਅੱਜ ਦਿੱਲੀ ਦੇ ਵਿੱਚ ਕਾਫੀ ਤੁਹਾਡੇ ਆਮ ਆਦਮੀ ਪਾਰਟੀ ਜਿਹੜੇ ਵੱਡੇ ਆਗੂ ਨੇ, ਉਹਨਾਂ ਦੇ ਘਰ ਦੇ ਉੱਪਰ ਰੇਡ ਕੀਤੀ ਗਈ ਈਡੀ ਵੱਲੋਂ।
ਦੇਖੋ, ਜਿਵੇਂ ਜਿਵੇਂ ਲੋਕ ਸਭਾ ਦੀ ਇਲੈਕਸ਼ਨ ਨੇੜੇ ਆ ਰਹੀ ਹੈ, ਪੂਰੇ ਦੇਸ਼ ਦੇ ਵਿੱਚ ਹੀ ਚਾਹੇ ਉਹ ਸਟੇਟ ਲੈਵਲ ਦੀਆਂ ਸਰਕਾਰਾਂ ਨੇ, ਚਾਹੇ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਇਸ ਤਰ੍ਹਾਂ ਦੀਆਂ ਰਾਜਨੀਤਿਕ ਤੌਰ 'ਤੇ ਕਈ ਗੱਲਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਇਹ ਸਾਰਾ ਰਾਜਨੀਤਿਕ ਪ੍ਰੇਰਿਤ ਹੈ ਜੀ ਤੇ ਲੋਕ ਸਮਝਦੇ ਹਰ ਗੱਲ ਨੂੰ ਜੀ। ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ ਕਿ ਮਤਲਬ ਜਦੋਂ ਆਪਾਂ ਪਾਵਰ ਦੇ ਵਿੱਚ ਹੁੰਦੇ ਹਾਂ, ਉਦੋਂ ਕੋਈ ਨਾ ਕੋਈ ਬਹਾਨਾ, ਕੋਈ ਇਸ ਕਿਸਮ ਦੀ ਗੱਲ ਜਿਹੜੀ ਹੈ ਜੀ, ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਜੀ, ਇਲੈਕਸ਼ਨ ਇਸੇ ਕਰਕੇ ਹੁੰਦੀ ਹੈ, ਵੋਟ ਪਾਉਣ ਦਾ ਅਧਿਕਾਰ ਇਸੇ ਕਰਕੇ ਕਿ ਜਿਹੜੇ ਸਾਡੇ ਭਾਰਤ ਦੇਸ਼ ਦੇ ਲੋਕ ਨੇ, ਇੰਡੀਆ ਦੇ ਲੋਕ ਨੇ, 140 ਕਰੋੜ ਦੇ ਆਸ-ਪਾਸ ਲੋਕ ਜਿਹੜੇ ਨੇ, ਉਹਨਾਂ ਨੇ ਫੈਸਲਾ ਕਰਨਾ। ਉਹਨਾਂ ਨੂੰ ਸਭ ਪਤਾ ਕਿ ਕੌਣ ਕੀ ਕਰ ਰਿਹਾ, ਕੌਣ ਸੱਚਾ, ਕੌਣ ਝੂਠਾ। ਐਂਡ ਆਫ ਦਾ ਡੇ ਲੋਕਾਂ ਕੋਲੇ ਪਾਵਰ ਹੈ, ਜਦੋਂ ਉਹਨਾਂ ਨੇ ਵੋਟ ਪਾਉਣੀ ਹੈ ਤਾਂ ਸੋਚ ਸਮਝ ਕੇ ਵੋਟ ਪਾਉਂਦੇ ਆ ਕਿ ਕੌਣ ਸਹੀ ਹੈ, ਕੌਣ ਗਲਤ ਹੈ ਜੀ।
ਇਸ ਮੌਕੇ ਤੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਨੇ ਦੱਸਿਆ ਕਿ ਇਸ ਸਕੀਮ ਦੇ ਤਹਿਤ ਹਲਕੇ ਦੇ ਵਿੱਚ ਹਰ ਰੋਜ਼ 4 ਵੱਖ-ਵੱਖ ਥਾਵਾਂ ਤੇ ਕੈਂਪ ਲਗਾਏ ਜਾਣਗੇ ਤੇ ਲੋਕਾਂ ਦੇ ਇੱਕੋ ਛੱਤ ਥੱਲੇ ਕੰਮ ਨੇਪਰੇ ਚਾੜਨਗੇ।
ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪਕੇ ਦੁਆਰ ਤਹਿਤ ਜਿਹੜੇ ਅੱਜ ਕੈਂਪਾਂ ਦੀ ਸ਼ੁਰੂਆਤ ਹੋਈ ਹੈ, ਨਾਭਾ ਸਬ ਡਿਵੀਜ਼ਨ ਦੇ ਵਿੱਚ ਹਰ ਰੋਜ਼ 4 ਕੈਂਪ ਲੱਗਣਗੇ। ਅੱਜ ਵੀ 4 ਲੱਗਣੇ ਨੇ। ਇੱਕ ਇਹ ਕੈਂਪ ਹੈ ਤੇ ਇੱਕ ਅਜਨੌਦਾ ਕਲਾਂ ਚੱਲ ਰਿਹਾ ਜੀ। ਬਾਅਦ ਦੁਪਹਿਰ 2 ਵਜੇ ਜਿਹੜਾ ਹੈਗਾ ਕਕਰਾਲਾ ਹੋਏਗਾ ਜੀ ਤੇ ਇੱਕ ਭਾਦਸੋਂ ਦੇ ਵਾਰਡ ਵਿੱਚ ਹੋਏਗਾ ਜੀ। ਲੋਕ ਜਿਹੜੇ ਹੈਗੇ ਆ, ਲੋਕਾਂ ਦੇ ਦੁਆਰ ਤੱਕ ਜਿਹੜੇ ਅਧਿਕਾਰੀ ਪੁੱਜੇ ਨੇ, ਇੱਥੇ ਕੈਂਪ ਦੇ ਵਿੱਚ ਆਏ ਨੇ ਤੇ ਲੋਕਾਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਦੇ ਕੰਮ ਪੈਂਡਿੰਗ ਨੇ ਉਹ ਹੁੰਮ ਹੁਮਾ ਕੇ ਆਉਣ ਤੇ ਉਹਨਾਂ ਦੇ ਕੰਮ ਪਹਿਲ ਦੇ ਆਧਾਰ 'ਤੇ ਨਿਯਮਾਨੁਸਾਰ ਹੋਣਗੇ।
ਦੇਖੋ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਦੋਂ ਬਣੀ ਆ ਅਤੇ ਐਵੇਂ ਦੇ ਕੈਂਪ ਨਾ ਅੱਜ ਤੱਕ ਕਦੇ ਲੱਗੇ ਸੀ। ਇਹ ਆਹ ਪਹਿਲੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਐਵੇਂ ਦੇ ਕੈਂਪ ਲਾ ਰਹੀ ਹੈ ਜੋ ਲੋਕਾਂ ਨੂੰ ਸੁਵਿਧਾ ਮਿਲ ਸਕੇ ਅਤੇ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਸਰਕਾਰ ਅਤੇ ਭਗਵੰਤ ਮਾਨ ਜੀ ਅਤੇ ਨਾਭੇ ਤੋਂ ਸਾਡੇ ਵੱਡੇ ਵੀਰ ਗੁਰਦੇਵ ਸਿੰਘ ਦੇਵ ਮਾਨ ਜੀ, ਜੋ ਆਪ ਕੈਂਪਾਂ 'ਤੇ ਜਾ ਕੇ ਲੋਕਾਂ ਦੇ ਨਾਲ ਮੁਸ਼ਕਿਲਾਂ ਸੁਣ ਰਹੇ ਨੇ ਅਤੇ।
ਬਹੁਤ ਵਧੀਆ ਉਪਰਾਲਾ ਜੀ।
ਕਿੰਨਾ ਕੁ ਫਾਇਦਾ ਮਿਲ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਫਾਇਦਾ ਜੀ। ਹੁਣ ਦੇਖੋ ਤੁਸੀਂ ਦੇਖੀ ਹੈ ਹਰ ਤਰ੍ਹਾਂ ਦੀ ਸੁਵਿਧਾ, ਜੋ ਕਿਸੇ ਦੇ ਰਾਸ਼ਨ ਕਾਰਡ ਵਗੈਰਾ, ਜੋ ਕਿਸੇ ਦੇ ਨੀਲਾ ਕਾਰਡ, ਕਿਸੇ ਵੀ ਤਰ੍ਹਾਂ ਦੇ ਕਾਰਡ ਜਾਂ ਕਿਸੇ ਦਾ ਕਾਰਡ ਗਿਆ, ਜਿਵੇਂ ਘਰ ਘਰ ਜਾਣ ਵਾਲੀ ਸਕੀਮ ਆ ਜੀ। ਹੁਣ ਅਗਲੇ ਨੇ ਸੁਵਿਧਾ ਲਾ ਕੇ ਅਗਲੇ ਦੇ ਮੁਹੱਲੇ ਦੇ ਵਿੱਚ, ਐਵੇਂ ਅਲੱਗ ਅਲੱਗ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਅਫਸਰ ਸਾਰੇ ਜਾ ਕੇ ਉੱਥੇ ਕੰਮ ਕਰ ਰਹੇ ਨੇ। ਇਹ ਪਹਿਲੀ ਵਾਰ ਹੋਇਆ।
ਜਾਤੀ ਸਰਟੀਫਿਕੇਟ ਨਹੀਂ ਬਣ ਰਿਹਾ ਸੀਗਾ ਅਤੇ ਅਸੀਂ ਉਰੇ ਆਏ, 10 ਮਿੰਟਾਂ 'ਚ ਸਾਡਾ ਕੰਮ ਹੋ ਗਿਆ। ਹਾਂ, ਅਸੀਂ 10-15 ਦਿਨਾਂ ਤੋਂ ਭੱਜੇ ਫਿਰਦੇ ਸੀਗੇ ਬਣਾਉਣ ਵਾਸਤੇ। ਹਾਂਜੀ, ਉਰੇ 10 ਮਿੰਟਾਂ 'ਚ ਤਿਆਰ ਕਰਕੇ ਦੇ ਤਾ ਜੀ। ਬਹੁਤ ਵਧੀਆ ਜੀ, ਸਾਡੇ MLA ਸਾਹਿਬ ਵੀ ਬਹੁਤ ਵਧੀਆ ਨੇ ਜੀ ਨਾਭੇ 'ਚ। ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ।
ਹੁਣ ਜਿਹੜੇ ਖੱਜਲ ਖੁਆਰ ਨਹੀਂ ਹੋਣਾ ਪੈਂਦਾ ਦਫ਼ਤਰਾਂ 'ਚ, ਇੱਥੇ ਹੀ ਘਰ ਵੀ।
ਹਾਂ ਜੀ ਹਾਂ, ਖੱਜਲ ਖੁਆਰ ਨਹੀਂ ਹੋਣਾ ਪੈਣਾ ਜੀ ਹੁਣ ਸਾਨੂੰ। ਬਹੁਤ ਵਧੀਆ ਸਹੂਲਤ ਆਈ ਸਾਨੂੰ ਹੁਣ।
ਸੋ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਇਹ ਮੁਹਿੰਮ ਵਾਕਈ ਲੋਕਾਂ ਨੂੰ ਫਾਇਦਾ ਦੇ ਰਹੀ ਹੈ। ਨਾਭਾ ਤੋਂ ਰਾਹੁਲ ਖੁਰਾਣਾ ਦੀ ਰਿਪੋਰਟ, on air.